ਹਾਂਜੀ, ਕੀ ਹਾਲ ਚਾਲ ਆ? ਅੱਜ ਦੀ ਵੀਡੀਓ ਦੋਸਤੋ ਬੜੀ ਖਾਸ ਰਹਿਣ ਵਾਲੀ ਆ। ਸਾਹਮਣੇ ਪੈਟਰੋਲ ਪੰਪ ਦਿਖਦਾ ਤੁਹਾਨੂੰ ਜਿਹੜਾ, ਇਹ punjab ਦਾ ਹੀ ਆ। ਜਿਹੜਾ ਹਾਈਵੇ ਲੰਘਦਾ ਦੋਸਤੋ, ਇਹ ਮੋਗਾ ਤੋਂ ਫਿਰੋਜ਼ਪੁਰ ਹਾਈਵੇ, ਨੇੜੇ ਦੇ ਪਿੰਡ ਦੇ ਵਿੱਚ ਜਿਹੜਾ ਪੰਪ ਦੇ ਉੱਪਰ ਦੋਸਤੋ ਤੁਹਾਨੂੰ ਇੱਕ ਟਰੈਕਟਰ ਦਿਖਾਉਣੇ ਆ। ਬਹੁਤ ਪੁਰਾਣਾ ਮਾਡਲ ਆ, ਆਜ਼ਾਦੀ ਤੋਂ ਪਹਿਲਾਂ ਦਾ ਟਰੈਕਟਰ ਕਹਿ ਸਕਦੇ ਆ, 80 ਪਲੱਸ ਸਾਲ ਪੁਰਾਣਾ। ਮਾਡਲ ਦੀ ਗੱਲ ਕਰੀਏ ਦੋਸਤੋ, 1940, 42, 45 ਦੇ ਵਿੱਚ ਇਹ ਟਰੈਕਟਰ ਆਏ ਸੀਗੇ। ਇੰਗਲੈਂਡ ਦਾ ਦੋਸਤੋ, ਇਹ ਕਹਿੰਦੇ ਮੇਡ ਇਨ ਇੰਗਲੈਂਡ ਆ। ਤੇ ਗੱਲ ਕਰੀਏ ਦੋਸਤੋ, ਨਾਮ ਤੁਸੀਂ ਇਹਦਾ ਦੇਖ ਹੀ ਲਿਆ, field Marshall. ਮੇਰੇ ਹਿਸਾਬ ਨਾਲ punjab 'ਚ ਦੋਸਤੋ ਮੈਂ ਤਾਂ ਇਹ ਪਹਿਲਾ ਟਰੈਕਟਰ ਦੇਖਿਆ, ਹੋ ਸਕਦਾ ਬਾਕੀ ਕਿਸੇ ਕੋਲੇ ਹੋਵੇ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਵੀ ਕਿਸੇ ਕੋਲੇ ਟਰੈਕਟਰ ਹੈਗਾ ਕਿ ਨਹੀਂ ਹੈਗਾ। ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਸ਼ੇਅਰ ਕਰ ਦਿਓ। ਤੇ ਗੱਲ ਕਰੀਏ ਦੋਸਤੋ ਇਹਦੇ ਸਟਾਰਟਿੰਗ ਤਰੀਕਿਆਂ ਦੀ, ਦੋ ਤਰੀਕਿਆਂ ਨਾਲ ਸਟਾਰਟ ਬਾਈ ਦੱਸਦੇ ਵੀ ਹੁੰਦਾ ਸੀ। ਇੱਧਰਲੇ ਪਾਸੇ ਜਿਹੜਾ ਤੁਹਾਨੂੰ ਪੁਆਇੰਟ ਦਿਖਦਾ ਮੂਹਰੇ ਸਟਾਰਟਿੰਗ ਦਾ, ਇੱਥੇ ਦੋਸਤੋ ਕਹਿੰਦੇ ਕਾਰਤੂਸ ਪੈ ਕੇ ਤੇ ਪਿੰਨ ਲਾ ਕੇ ਸੱਟ ਮਾਰ ਕੇ ਸਟਾਰਟ ਹੋ ਜਾਂਦਾ ਸੀ। ਦੂਜਾ ਤਰੀਕਾ ਇਹਦਾ ਹੋਰ ਆ, ਉਹ ਵੀ ਪਹਿਲੇ ਪਾਸੇ ਦੀ ਜਾ ਕੇ ਤੁਹਾਨੂੰ ਦਿਖਾਉਂਦੇ ਆ। ਗੱਲ ਕਰੀਏ ਤੇ ਮਾਡਲ ਦੀ, ਇੰਨਾ ਪੁਰਾਣਾ ਹੋਣ ਦੇ ਬਾਵਜੂਦ ਰੰਗ ਰੂਪ ਦੀ ਕੰਡੀਸ਼ਨ ਤੁਸੀਂ ਦੇਖ ਲਓ, ਚੰਗੀ ਪਈ ਆ। ਸਾਹਮਣੇ ਇਹਦੇ ਗੇਅਰ ਆ ਗਏ, ਤਿੰਨ ਗੇਅਰ ਆ ਦੋਸਤੋ ਇਹਦੇ, ਲੋ, ਹਾਈ ਤੇ ਸਵਿਚ ਵੀ। ਜਿਹੜੇ ਬ੍ਰੇਕ ਆ ਦੋਸਤੋ, ਦੋਨੇ ਪਾਸੇ ਹੱਥਾਂ ਦੇ ਕੰਟਰੋਲ ਵਾਲੇ ਬ੍ਰੇਕ ਆ। ਤੇ ਬਾਕੀ ਦੋਸਤੋ ਥੱਲੋਂ ਤੁਸੀਂ ਇਹਦਾ ਸਿਸਟਮ ਦੇਖ ਲਿਆ। ਵਜਨ ਬਹੁਤ ਆ ਦੋਸਤੋ। ਵਜਨ ਦੀ ਗੱਲ ਕਰੀਏ ਵੀ ਆਈਡੀਆ ਮੇਰਾ ਐਸਟੀਮੇਟ ਜਿਹੜਾ ਕਹਿੰਦਾ ਹੈਗਾ, ਮੰਨ ਕੇ ਚਲੋ ਬਾਕੀ ਕੰਪਨੀ ਵੀ ਕਹਿੰਦੀ ਹੈ 30 ਪਲੱਸ ਦੋਸਤੋ ਕੁਇੰਟਲ ਦੇ ਹਿਸਾਬ ਨਾਲ ਇਹਦਾ weight ਹੋ ਸਕਦਾ। ਇੱਧਰਲੇ ਪਾਸੇ ਜਿਹੜਾ ਆਹ ਵੀਲ ਆ ਗਿਆ, ਇੱਥੋਂ ਵੀ ਦੋਸਤੋ ਮੰਨ ਕੇ ਚੱਲੋ ਹੈਂਡਲ ਪਾ ਕੇ ਸਟਾਰਟ ਕੀਤਾ ਜਾਂਦਾ ਦੂਜੇ ਤਰੀਕੇ ਨਾਲ। ਦੂਜੀ ਗੱਲ ਕਰੀਏ, ਇੱਧਰਲੇ ਪਾਸੇ ਤੁਹਾਨੂੰ ਰੈਡੀਏਟਰ ਦੋ ਮਿਲੇ ਹੋਣੇ ਆ ਤੇ ਦੂਜੇ ਪਾਸੇ ਵੀ ਦੋ ਦਿਖਾਏ ਆ। ਦੋਨੇ ਪਾਸੇ ਦੋਸਤੋ ਰੈਡੀਏਟਰ ਹੈ ਇਹਦੇ। ਬਾਕੀ ਇਹਦੀ ਆਪਾਂ ਵੀਡੀਓ ਫੇਰ ਕਵਰ ਕਰਾਂਗੇ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਲਾਈਕ ਆਉਣਗੇ, ਸਬਸਕ੍ਰਾਈਬ ਹੋਊਗਾ ਚੈਨਲ ਤੇ ਆਪਾਂ ਫੁੱਲ ਵੀਡੀਓ ਪੂਰੀ ਡਿਟੇਲ ਨਾਲ ਕਵਰ ਕਰਾਂਗੇ। ਕੇਰਾਂ ਛੋਟੀ ਜਿਹੀ ਕਲਿੱਪ ਹੀ ਅੱਜ ਕਵਰ ਕਰੀ ਹੈ। Field Marshall ਨਾਮ ਦਾ ਟਰੈਕਟਰ ਕਿਹਨੇ ਕਿਹਨੇ ਇੱਥੇ ਦੇਖਿਆ ਹੈਗਾ, ਫਿਰੋਜ਼ਪੁਰ ਦੇ ਲਾਗੇ ਆ, ਕਮੈਂਟਾਂ 'ਚ ਜ਼ਰੂਰ ਆਪਣੇ ਵਿਚਾਰ ਦਿਓ ਤੇ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।